ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਮੈਂ ਡਾਕਟਰ ਹਰਮਨ ਜੀਰਾ। ਦੋਸਤੋ, ਖੀਰੇ ਤੋਂ ਸਾਡੀ ਸਿਹਤ ਨੂੰ ਜਿਹੜੇ ਵਿਗਿਆਨਕ ਤੌਰ ਤੇ ਪ੍ਰਮਾਣਿਤ ਫਾਇਦੇ ਆ, ਅੱਜ ਅਸੀਂ ਉਹਨਾਂ ਬਾਰੇ ਜਾਣਾਂਗੇ। ਸੋ ਖੀਰਾ ਖਾਣ ਵੇਲੇ ਕੁਝ ਖਾਸ ਗੱਲਾਂ ਦਾ ਧਿਆਨ ਵੀ ਰੱਖਣਾ ਹੈ, ਕਈਆਂ ਨੂੰ ਇਹ ਨੁਕਸਾਨ ਵੀ ਪਹੁੰਚਾ ਸਕਦਾ ਹੈ। ਸੋ ਪੂਰੀ ਵੀਡੀਓ ਨੂੰ ਬੜੇ ਧਿਆਨ ਨਾਲ ਸੁਣਿਓ ਤੇ ਜਾਣਕਾਰੀ ਨੂੰ ਅੱਗੇ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਾਇਓ ਇਸ ਵੀਡੀਓ ਨੂੰ ਸ਼ੇਅਰ ਕਰਕੇ। ਦੋਸਤੋ, ਪਹਿਲਾਂ ਖੀਰਾ ਖਾਣ ਤੋਂ ਜਿਹੜੇ ਸਾਨੂੰ ਫਾਇਦੇ ਮਿਲਦੇ ਉਹਨਾਂ ਬਾਰੇ ਜਾਣਦੇ ਹਾਂ, ਜਿਹੜੇ ਵਿਗਿਆਨਕ ਤੌਰ ਤੇ ਪ੍ਰਮਾਣਿਤ ਆ। ਦੋਸਤੋ, ਜੇ ਇਹਦੇ ਪਹਿਲੇ ਫਾਇਦੇ ਦੀ ਗੱਲ ਕਰੀਏ ਤਾਂ ਇਹ ਸਾਡੀ ਡਾਈਜੈਸ਼ਨ ਵਾਸਤੇ, ਸਾਡੇ ਕਹਿ ਲਓ ਵੀ ਭੋਜਨ ਨੂੰ ਸਹੀ ਤਰੀਕੇ ਨਾਲ ਪਚਾਉਣ ਵਾਸਤੇ ਬੜਾ ਜ਼ਰੂਰੀ ਆ। ਕਈਆਂ ਨੂੰ ਬਦਹਜ਼ਮੀ ਦੀ ਜਿਨ੍ਹਾਂ ਨੂੰ ਪਰੇਸ਼ਾਨੀ ਰਹਿੰਦੀ ਆ, ਉਹਨਾਂ ਲਈ ਇਹ ਬੜਾ ਫਾਇਦੇਮੰਦ ਹੁੰਦਾ ਹੈ। ਦੋਸਤੋ, ਇਹਦੇ ਨਾਲ ਨਾਲ ਇਹਦੇ ਵਿੱਚ ਫਾਈਬਰ ਦੀ ਮਾਤਰਾ ਬੜੀ ਵਧੀਆ ਹੁੰਦੀ ਆ ਤੇ ਸਾਨੂੰ ਕਬਜ਼ ਦੀ ਪਰੇਸ਼ਾਨੀ ਤੋਂ ਵੀ ਬਚਾ ਕੇ ਰੱਖਦਾ ਹੈ। ਦੋਸਤੋ, ਜੇ ਇਹਦੇ ਅਗਲੇ ਫਾਇਦੇ ਬਾਰੇ ਜਾਣੀਏ ਤਾਂ ਇਹਦੇ ਵਿੱਚ ਪੋਟਾਸ਼ੀਅਮ ਦੀ ਬੜੀ ਵਧੀਆ ਮਾਤਰਾ ਹੁੰਦੀ ਆ, ਜਿਹਦੇ ਕਰਕੇ ਸਾਡੇ ਬਲੱਡ ਪ੍ਰੈਸ਼ਰ ਨੂੰ ਵੀ ਨਾਰਮਲ ਲੈ ਕੇ ਆਉਂਦਾ। ਸੋ ਜਿਨ੍ਹਾਂ ਲੋਕਾਂ ਦਾ ਬੀਪੀ ਹਾਈ ਰਹਿੰਦਾ ਏ, ਬਲੱਡ ਪ੍ਰੈਸ਼ਰ 120 80 ਤੋਂ ਉੱਪਰ ਰਹਿੰਦਾ ਏ, ਉਹਨਾਂ ਨੂੰ ਜ਼ਰੂਰ ਖੀਰੇ ਦਾ ਰੋਜ਼ਾਨਾ ਭੋਜਨ 'ਚ ਇਸਤੇਮਾਲ ਕਰਨਾ ਚਾਹੀਦਾ ਏ ਤੇ ਉਹ ਸਵੇਰੇ ਨਿਰਣੇ ਕਾਲਜੇ ਵੀ ਇਹਦਾ ਇਸਤੇਮਾਲ ਕਰ ਸਕਦੇ ਜੇ, ਉਹਨਾਂ ਨੂੰ ਬਹੁਤ ਵਧੀਆ ਫਾਇਦਾ ਮਿਲੂਗਾ ਜੇ ਉਹ ਨਿਰਣੇ ਕਾਲਜੇ ਖਾਣਗੇ। ਤੇ ਦੋਸਤੋ, ਪੋਟਾਸ਼ੀਅਮ ਜ਼ਿਆਦਾ ਹੋਣ ਕਰਕੇ ਸਾਡੀਆਂ ਖੂਨ ਦੀਆਂ ਨਸਾਂ ਨੂੰ ਵੀ ਮਜ਼ਬੂਤੀ ਦਿੰਦਾ ਏ। ਸੋ ਓਵਰਆਲ ਸਾਡੇ ਦਿਲ ਦੀ ਸਿਹਤ ਵਾਸਤੇ ਬੜਾ ਵਧੀਆ ਮੰਨਿਆ ਗਿਆ, ਬੜਾ ਫਾਇਦੇਮੰਦ ਮੰਨਿਆ ਗਿਆ। ਤੇ ਦੋਸਤੋ, ਜਿਹੜੇ ਲੋਕਾਂ ਨੂੰ ਸ਼ੂਗਰ ਆ, ਸ਼ੂਗਰ ਦੇ ਮਰੀਜ਼ਾਂ ਲਈ ਵੀ ਖੀਰਾ ਬੜਾ ਫਾਇਦੇਮੰਦ ਹੁੰਦਾ ਏ, ਕਿਉਂਕਿ ਇਹ ਸਾਡੇ ਮਿਹਦੇ ਵਿੱਚ ਜਾ ਕੇ ਜਿਹੜੇ ਭੁੱਖ ਦੇ ਰਿਸੈਪਟਰ ਆ, ਉਹਨਾਂ ਨੂੰ ਇਹ ਸਪਰੈਸ ਕਰਦਾ ਏ। ਦੋਸਤੋ, ਸ਼ੂਗਰ ਦੇ ਮਰੀਜ਼ਾਂ ਨੂੰ ਖਾਸ ਤੌਰ ਤੇ ਇੱਕ ਜ਼ਿਆਦਾ ਦਿੱਕਤ ਇਹ ਆਉਂਦੀ ਵੀ ਉਹਨਾਂ ਨੂੰ ਭੁੱਖ ਬਹੁਤ ਜ਼ਿਆਦਾ ਲੱਗਦੀ। ਫਿਰ ਜਦੋਂ ਭੁੱਖ ਜ਼ਿਆਦਾ ਲੱਗਣ ਕਰਕੇ ਉਹ ਵਾਰ-ਵਾਰ ਭੋਜਨ ਖਾਂਦੇ ਆ ਤਾਂ ਉਹਨਾਂ ਦੀ ਖੂਨ 'ਚ ਜਿਹੜਾ ਸ਼ੂਗਰ ਦਾ ਲੈਵਲ ਆ, ਉਹ ਵਧਣਾ ਸ਼ੁਰੂ ਹੋ ਜਾਂਦਾ। ਸੋ ਖੀਰਾ ਖਾਣ ਨਾਲ ਉਹਨਾਂ ਨੂੰ ਭੁੱਖ ਬਹੁਤ ਘੱਟ ਲੱਗਦੀ ਆ, ਕਿਉਂਕਿ ਭੁੱਖ ਪੈਦਾ ਕਰਨ ਵਾਲੇ ਜਿਹੜੇ ਰਿਸੈਪਟਰ ਸਾਡੇ ਮਿਹਦੇ 'ਚ, ਜਿਹੜੇ ਸਾਨੂੰ ਦੱਸਦੇ ਆ ਵੀ ਸਾਨੂੰ ਭੁੱਖ ਲੱਗੀ ਆ, ਉਹਨਾਂ ਨੂੰ ਦਬਾ ਦਿੰਦਾ ਏ, ਸਪਰੈਸ ਕਰ ਦਿੰਦਾ। ਸੋ ਭੋਜਨ 'ਚ ਘੱਟੋ ਘੱਟ 50% ਇਹਦੀ ਮਾਤਰਾ ਹੋਣੀ ਚਾਹੀਦੀ ਆ, ਸੋ ਜਿਹਦੇ ਕਰਕੇ ਸਾਨੂੰ ਬਹੁਤ ਫਾਇਦਾ ਮਿਲਦਾ ਏ। ਤੇ ਦੋਸਤੋ, ਸ਼ੂਗਰ ਨੂੰ ਕੰਟਰੋਲ ਕਰਨ 'ਚ ਵੀ ਇਹ ਸਹਾਇਤਾ ਕਰਦਾ ਏ। ਸੋ ਅਗਲੇ ਫਾਇਦੇ ਵੱਲ ਚੱਲੀਏ ਤਾਂ ਖੀਰਾ ਸਾਡੇ ਵਧੇ ਹੋਏ ਕੋਲੇਸਟ੍ਰੋਲ ਨੂੰ, ਸਾਡੇ ਟ੍ਰਾਈਗਲਿਸਰਾਈਡ ਨੂੰ ਵੀ ਘੱਟ ਕਰਦਾ, ਸਾਡੇ ਖੂਨ ਨੂੰ ਪਤਲਾ ਕਰਦਾ ਏ। ਸੋ ਜਿਨ੍ਹਾਂ ਲੋਕਾਂ ਦਾ ਕੋਲੇਸਟ੍ਰੋਲ ਵੱਧਦਾ, ਉਹਨਾਂ ਨੂੰ ਰੋਜ਼ਾਨਾ ਖੀਰੇ ਦਾ ਜ਼ਰੂਰ ਇਸਤੇਮਾਲ ਕਰਨਾ ਚਾਹੀਦਾ ਏ। ਤੇ ਦੋਸਤੋ, ਜਿਨ੍ਹਾਂ ਲੋਕਾਂ ਨੇ ਆਪਦੇ ਭਾਰ ਨੂੰ ਘੱਟ ਕਰਨਾ ਏ, ਉਹਨਾਂ ਲਈ ਵੀ ਖੀਰਾ ਬੜਾ ਫਾਇਦੇਮੰਦ ਆ। ਖੀਰੇ 'ਚ ਫਾਈਬਰ ਦੀ ਮਾਤਰਾ ਬਹੁਤ ਜ਼ਿਆਦਾ ਹੁੰਦੀ ਆ, ਪਾਣੀ ਬਹੁਤ ਜ਼ਿਆਦਾ ਹੁੰਦਾ, ਵਾਟਰ ਕੰਟੈਂਟ ਜ਼ਿਆਦਾ ਹੁੰਦਾ। ਸੋ ਜਿਹਦੇ ਕਰਕੇ ਸਾਡੇ ਪੇਟ ਨੂੰ ਭਰਿਆ ਭਰਿਆ ਰੱਖਦਾ ਏ ਤੇ ਵਾਰ-ਵਾਰ ਅਸੀਂ ਜਿਹੜਾ ਇੱਕ ਤਾਂ ਓਵਰ ਈਟਿੰਗ ਤੋਂ ਬਚੇ ਰਹਿੰਦੇ ਆ, ਲੋੜ ਤੋਂ ਵੱਧ ਨਹੀਂ ਭੋਜਨ ਕਰਦੇ ਤੇ ਇੱਕ ਵਾਰ-ਵਾਰ ਦਿਨ 'ਚ ਭੋਜਨ ਕਰਨ ਦੀ ਜਿਹੜੀ ਸਾਡੀ ਆਦਤ ਆ, ਉਹ ਵੀ ਇਹਦੇ ਨਾਲ ਠੀਕ ਹੋ ਜਾਂਦੀ ਆ। ਸੋ ਇਹ ਸਾਨੂੰ ਭਾਰ ਘੱਟ ਕਰਨ 'ਚ ਵੀ ਸਹਾਇਤਾ ਕਰਦਾ ਹੈ, ਕਿਉਂਕਿ ਇਹਦੇ ਵਿੱਚ ਫਾਈਬਰ ਤੇ ਪਾਣੀ ਦੀ ਮਾਤਰਾ ਜ਼ਿਆਦਾ ਹੋਣ ਕਰਕੇ ਇਹ 'ਚ ਕੈਲਰੀਜ਼ ਬਹੁਤ ਘੱਟ ਹੁੰਦੀਆਂ ਏ। ਸੋ ਕੈਲਰੀਜ਼ ਘੱਟ ਹੋਣ ਕਰਕੇ ਇਹ ਭਾਰ ਨੂੰ ਵੀ ਸਾਡੇ ਨੂੰ ਘੱਟ ਕਰਦਾ ਏ ਤੇ ਸ਼ੂਗਰ ਦੇ ਮਰੀਜ਼ਾਂ ਲਈ ਵੀ ਓਨਾ ਹੀ ਫਾਇਦੇਮੰਦ ਸਾਬਤ ਹੁੰਦਾ ਏ। ਤੇ ਦੋਸਤੋ, ਇਹਦੇ ਨਾਲ ਨਾਲ ਇਹ ਸਾਡੇ ਗੁਰਦਿਆਂ ਦੀ ਸਿਹਤ ਵਾਸਤੇ, ਜਿਨ੍ਹਾਂ ਲੋਕਾਂ ਦੇ ਵਾਰ-ਵਾਰ ਕਿਡਨੀ ਸਟੋਨ ਬਣਦਾ ਏ, ਉਹਨਾਂ ਲਈ ਵੀ ਬੜਾ ਫਾਇਦੇਮੰਦ ਆ। ਗੁਰਦਿਆਂ ਦੀ ਪੱਥਰੀ ਨੂੰ ਵੀ ਖੋਰ ਕੇ ਬਾਹਰ ਕੱਢਣ ਦੀ ਤਾਕਤ ਰੱਖਦਾ ਏ। ਤੇ ਦੋਸਤੋ, ਵਿਗਿਆਨ ਇਹ ਵੀ ਮੰਨਦੀ ਵੀ ਇਹ ਡਾਈਯੂਰੇਟਿਕ ਦਾ ਕੰਮ ਕਰਦਾ ਏ, ਭਾਵ ਸਾਨੂੰ ਪਿਸ਼ਾਬ ਖੁੱਲ੍ਹ ਕੇ ਆਉਂਦਾ ਜਦੋਂ ਅਸੀਂ ਖੀਰੇ ਦਾ ਇਸਤੇਮਾਲ ਕਰਦੇ ਹਾਂ। ਸੋ ਜਿਨ੍ਹਾਂ ਲੋਕਾਂ ਨੂੰ ਗੁਰਦਿਆਂ ਦੀ ਪਰੇਸ਼ਾਨੀ ਆ ਰਹੀ, ਉਹਨਾਂ ਨੂੰ ਜ਼ਰੂਰ ਇਹਦਾ ਖੀਰੇ ਦਾ ਕਹਿ ਲਓ ਵੀ ਰੋਜ਼ਾਨਾ ਖੁੱਲ੍ਹ ਕੇ ਇਸਤੇਮਾਲ ਕਰਨਾ ਚਾਹੀਦਾ ਏ, ਉਹਨਾਂ ਨੂੰ ਬਹੁਤ ਫਾਇਦਾ ਮਿਲੂਗਾ। ਸੋ ਦੋਸਤੋ, ਇਹਦੇ ਨਾਲ ਨਾਲ ਇਹ ਸਾਡੀ ਸਕਿਨ ਹੈਲਥ ਵਾਸਤੇ, ਸਾਡੀ ਚਮੜੀ ਦੇ ਰੋਗਾਂ ਵਾਸਤੇ ਵੀ ਬੜਾ ਫਾਇਦੇਮੰਦ ਆ। ਜਿਨ੍ਹਾਂ ਲੋਕਾਂ ਨੂੰ ਕਹਿ ਲਓ ਵੀ ਵਾਰ-ਵਾਰ ਅਲਰਜੀ ਹੋ ਜਾਂਦੀ ਆ, ਖਾਰਸ਼ ਦੀ ਪਰੇਸ਼ਾਨੀ ਹੁੰਦੀ ਆ ਜਾਂ ਫਿੰਸੀਆਂ ਕਿੱਲ ਜਿਨ੍ਹਾਂ ਦੇ ਜ਼ਿਆਦਾ ਹੁੰਦੇ ਆ ਚਿਹਰੇ ਤੇ, ਸੋ ਇਹਨੂੰ ਖਾਣ ਨਾਲ ਵੀ ਇਹ ਫਰਕ ਪੈਂਦਾ। ਇਹਦੇ ਨਾਲ ਨਾਲ ਇਹਨੂੰ ਅਸੀਂ ਉੱਪਰ ਇਹਨੂੰ ਕਹਿ ਲਓ ਵੀ ਟੌਪੀਕਲੀ ਅਪਲਾਈ ਕਰਨਾ ਵੀ ਸਾਨੂੰ ਬਹੁਤ ਫਰਕ ਪੈਂਦਾ, ਸਕਿਨ ਤੇ ਸਿੱਧਾ ਲਾਉਣ ਨਾਲ ਵੀ। ਸੋ ਇਹ ਸਾਡੀ ਸਕਿਨ ਨੂੰ ਵੀ ਜਵਾਨ ਰੱਖਦਾ ਏ, ਸਾਡੀ ਸਕਿਨ ਦੀਆਂ ਜਿਹੜੀਆਂ ਪਰੇਸ਼ਾਨੀਆਂ ਏ ਉਹਨਾਂ ਤੋਂ ਵੀ ਸਾਨੂੰ ਬਚਾ ਕੇ ਰੱਖਦਾ ਤੇ ਠੀਕ ਵੀ ਕਰਦਾ ਏ। ਸੋ ਦੋਸਤੋ, ਇਹ ਤਾਂ ਸੀਗੇ ਕੁਝ ਫਾਇਦੇ ਜਿਨ੍ਹਾਂ ਨੂੰ ਵਿਗਿਆਨ ਮੰਨਦੀ ਆ, ਵਿਗਿਆਨਕ ਤੌਰ ਤੇ ਪ੍ਰਮਾਣਿਤ ਆ। ਸੋ ਆਓ ਹੁਣ ਗੱਲ ਕਰਦੇ ਵੀ ਖੀਰੇ ਨੂੰ ਖਾਣ ਵੇਲੇ ਸਾਨੂੰ ਕਿਹੜੀਆਂ ਗੱਲਾਂ ਦਾ ਖਾਸ ਧਿਆਨ, ਜ਼ਰੂਰੀ ਗੱਲਾਂ ਦਾ ਖਾਸ ਧਿਆਨ ਰੱਖਣਾ ਚਾਹੀਦਾ। ਦੋਸਤੋ, ਕਈ ਲੋਕਾਂ ਨੂੰ ਖੀਰੇ ਨਾਲ ਅਲਰਜੀ ਹੋ ਜਾਂਦੀ, ਖੀਰਾ ਖਾਣ ਨਾਲ ਉਹਨਾਂ ਨੂੰ ਕਹਿ ਲਓ ਵੀ ਸੋਜ ਆ ਜਾਂਦੀ ਉਹਨਾਂ ਦੇ, ਜਾਂ ਉਹਨਾਂ ਨੂੰ ਬਦਹਜ਼ਮੀ ਦੀ ਪਰੇਸ਼ਾਨੀ, ਘਬਰਾਹਟ ਦੀ ਪਰੇਸ਼ਾਨੀ ਆ ਜਾਂਦੀ। ਸੋ ਜਿਨ੍ਹਾਂ ਲੋਕਾਂ ਨੂੰ ਖੀਰਾ ਅਲਰਜੀ ਕਰਦਾ, ਉਹਨਾਂ ਨੂੰ ਇਹਦੇ ਤੋਂ ਪਰਹੇਜ਼ ਕਰਨਾ ਚਾਹੀਦਾ ਹੈ। ਤੇ ਦੋਸਤੋ, ਕਈ ਲੋਕਾਂ ਦਾ ਇਹ ਵੀ ਸਵਾਲ ਹੁੰਦਾ ਵੀ ਕੀ ਕੌੜਾ ਖੀਰਾ ਖਾਣਾ ਚਾਹੀਦਾ ਜਾਂ ਸੁੱਟਣਾ ਚਾਹੀਦਾ। ਦੋਸਤੋ, ਅਸਲ ਵਿੱਚ ਖੀਰੇ ਦੇ ਵਿੱਚ ਕੁਕਰਬੀਟਾਸਿਨ ਨਾਂ ਦਾ ਇੱਕ ਕੰਪਾਊਂਡ ਪਾਇਆ ਜਾਂਦਾ ਹੈ ਤੇ ਜਿਹੜਾ ਖੀਰਾ ਕੌੜਾ ਹੈ ਉਹਦੇ ਵਿੱਚ ਇਹ ਕੰਪਾਊਂਡ ਜ਼ਿਆਦਾ ਮਾਤਰਾ 'ਚ ਹੁੰਦਾ ਹੈ। ਸੋ ਕੁਕਰਬੀਟਾਸਿਨ ਜੇ ਸਾਡੇ ਸਰੀਰ 'ਚ ਵੱਧਦਾ ਹੈ, ਜੇ ਅਸੀਂ 1-2 ਤੋਂ ਵੱਧ ਖੀਰੇ ਖਾਵਾਂਗੇ ਤਾਂ ਉਹਦੇ ਕੌੜੇ ਖੀਰੇ ਜੇ ਖਾਵਾਂਗੇ ਜਿਨ੍ਹਾਂ 'ਚ ਕੁਕਰਬੀਟਾਸਿਨ ਜ਼ਿਆਦਾ ਹੁੰਦਾ, ਤਾਂ ਉਹਦੀ ਟੌਕਸਿਸਿਟੀ ਹੋ ਜਾਂਦੀ ਆ, ਸਾਨੂੰ ਘਬਰਾਹਟ ਦੀ ਪਰੇਸ਼ਾਨੀ ਤੇ ਸਾਨੂੰ ਜੇ ਅਸੀਂ ਜ਼ਿਆਦਾ ਮਾਤਰਾ 'ਚ ਖਾਵਾਂਗੇ ਤਾਂ ਸਾਹ ਦੀ ਸਾਨੂੰ ਦਿੱਕਤ ਵੀ ਆ ਸਕਦੀ ਆ। ਸੋ ਜਿਹੜਾ ਕੌੜਾ ਖੀਰਾ ਉਹਨੂੰ ਸੁੱਟ ਹੀ ਦੇਣਾ ਚਾਹੀਦਾ ਏ, ਕਿਉਂਕਿ ਤੁਸੀਂ ਖਾਸ ਕਰ ਵੇਖਦੇ ਹੋਵੋਗੇ ਘਰੇ ਜਦੋਂ ਅਸੀਂ ਖੀਰਾ ਕੱਟਦੇ ਹਾਂ ਤਾਂ ਉਹਦਾ ਸਿਰੇ ਨੂੰ ਅਸੀਂ ਘਸਾ ਕੇ ਉਹਨੂੰ ਵਾਈਟ ਜਿਹਾ ਵਿੱਚੋਂ ਨਿਕਲਦਾ ਏ, ਉਹ ਦੋਸਤੋ ਕੁਕਰਬੀਟਾਸਿਨ ਹੁੰਦਾ, ਇਹਦੇ ਸਿਰਿਆਂ ਤੇ ਪਾਇਆ ਜਾਂਦਾ ਖੀਰੇ ਦੇ। ਸੋ ਕੋਸ਼ਿਸ਼ ਕਰੋ ਜਾਂ ਤਾਂ ਤੁਸੀਂ ਉਹ ਵਿਧੀ ਵੀ ਵਰਤ ਸਕਦੇ ਆ, ਰਗੜ ਕੇ ਖੀਰੇ ਨੂੰ ਉਹ ਜਿਹੜਾ ਕੱਢ ਸਕਦੇ ਆ ਬਾਹਰ, ਤੇ ਸਭ ਤੋਂ ਵਧੀਆ ਚੰਗਾ ਰਹੂਗਾ ਵੀ ਤੁਸੀਂ ਇੱਕ ਵਾਰੀ ਟੇਸਟ ਕਰ ਲਓ, ਜੇ ਖੀਰਾ ਕੌੜਾ ਏ ਤਾਂ ਇਹਨੂੰ ਸੁੱਟ ਦਿਓ, ਇਹਦੀ ਵਰਤੋਂ ਨਾ ਕਰੋ। ਸੋ ਦੋਸਤੋ, ਖੀਰਾ ਸਾਡੀ ਸਿਹਤ ਨੂੰ ਬੜੇ ਫਾਇਦੇ ਦਿੰਦਾ ਏ। ਸੋ ਗਰਮੀਆਂ 'ਚ ਇਹਦੀ ਜ਼ਰੂਰ ਤੁਹਾਨੂੰ ਵਰਤੋਂ ਕਰਨੀ ਚਾਹੀਦੀ ਹੈ। ਇੱਕ ਇਹਦਾ ਹੋਰ ਵਧੀਆ ਫਾਇਦਾ ਏ, ਗਰਮੀਆਂ 'ਚ ਸਾਨੂੰ ਗਰਮੀ ਤੋਂ ਵੀ ਬਚਾ ਕੇ ਰੱਖਦਾ, ਕਿਉਂਕਿ 90% ਇਹਦੇ ਵਿੱਚ ਪਾਣੀ ਹੁੰਦਾ ਏ ਤੇ ਹੋਰ ਵੀ ਸਾਨੂੰ ਖਣਿਜ ਬੜੀ ਵਧੀਆ ਮਾਤਰਾ 'ਚ ਮਿਲਦੇ। ਵਿਟਾਮਿਨ ਸੀ ਹੁੰਦਾ ਇਹਦੇ 'ਚ, ਪੋਟਾਸ਼ੀਅਮ ਹੁੰਦਾ, ਮੈਗਨੀਸ਼ੀਅਮ ਹੁੰਦਾ ਏ ਤੇ ਵਿਟਾਮਿਨ ਕੇ ਵੀ ਬੜੀ ਵਧੀਆ ਮਾਤਰਾ 'ਚ ਪਾਇਆ ਜਾਂਦਾ। ਸੋ ਇਹ ਸਾਡੇ ਸਰੀਰ 'ਚ ਲੂਣ ਲੱਗਣ ਦੀ ਪਰੇਸ਼ਾਨੀ ਤੋਂ ਵੀ ਬਚਾ ਕੇ ਰੱਖਦਾ ਏ ਤੇ ਗਰਮੀ ਨਾਲ ਪਸੀਨਾ ਆਉਣ ਨਾਲ ਸਾਡੇ ਸਰੀਰ 'ਚ ਜਿਹੜੀ ਖਣਿਜਾਂ ਦੀ ਕਮੀ ਆ ਜਾਂਦੀ ਆ, ਇਲੈਕਟ੍ਰੋਲਾਈਟ ਇੰਬੈਲੈਂਸ ਹੋ ਜਾਂਦਾ, ਉਸ ਤੋਂ ਵੀ ਸਾਨੂੰ ਖੀਰਾ ਬਚਾ ਕੇ ਰੱਖਦਾ, ਕਿਉਂਕਿ ਇਹਦੇ ਵਿੱਚ ਖਣਿਜ ਭਰਪੂਰ ਮਾਤਰਾ 'ਚ ਹੁੰਦੇ ਆ। ਸੋ ਦੋਸਤੋ, ਖੀਰਾ ਸਾਡੀ ਸਿਹਤ ਨੂੰ ਬਹੁਤ ਫਾਇਦੇ ਦਿੰਦਾ ਏ। ਸੋ ਇਹਨੂੰ ਸਲਾਦ ਨਾਲ ਵੀ ਖਾਓ, ਵਧੀਆ ਰਹੂਗਾ। ਸਵੇਰੇ ਜੇ ਨਿਰਣੇ ਕਾਲਜੇ ਉੱਠ ਕੇ ਤੁਸੀਂ ਖੀਰੇ ਦਾ ਵੀ ਇਸਤੇਮਾਲ ਕਰੋਗੇ ਤਾਂ ਤੁਹਾਡੀ ਸਿਹਤ ਨੂੰ ਬੜੇ ਫਾਇਦੇ ਮਿਲਣਗੇ। ਤੇ ਦੋਸਤੋ, ਇਹਨੂੰ ਖਾਣ ਦਾ ਸਹੀ ਸਮਾਂ, ਰਾਤ ਨੂੰ ਇਹਨੂੰ ਖਾਣ ਤੋਂ ਪਰਹੇਜ਼ ਕਰੋ ਤੇ ਇਹਨੂੰ ਖਾਣ ਦਾ ਸਹੀ ਸਮਾਂ ਸਵੇਰੇ 10 ਵਜੇ ਤੋਂ ਦੁਪਹਿਰ ਦੇ 2 ਵਜੇ ਤੱਕ ਹੁੰਦਾ ਏ। ਸੋ ਇਸ ਸਮੇਂ ਵਿੱਚ ਜੇ ਤੁਸੀਂ ਖੀਰਾ ਖਾਓਗੇ ਤਾਂ ਉਹਦੇ ਨਾਲ ਤੁਹਾਨੂੰ ਜਿਹੜੀਆਂ ਅਲਰਜੀ ਦੀ ਜਾਂ ਸੋਜਾਂ ਦੀ ਪਰੇਸ਼ਾਨੀ ਕਈ ਲੋਕਾਂ ਨੂੰ ਆਉਂਦੀ, ਉਹ ਨਹੀਂ ਆਊਗੀ ਤੇ ਤੁਹਾਨੂੰ ਫਾਇਦੇ ਵੀ ਜ਼ਿਆਦਾ ਮਿਲਣਗੇ। ਸੋ ਦੋਸਤੋ, ਜਾਣਕਾਰੀ ਨੂੰ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਾਇਓ ਤਾਂ ਜੋ ਵੱਧ ਤੋਂ ਵੱਧ ਲੋਕਾਂ ਤੱਕ ਇਹ ਜਾਣਕਾਰੀ ਪਹੁੰਚੇ। ਇਹ ਜਿੰਨੇ ਵੀ ਮੈਂ ਗੱਲਾਂ ਤੁਹਾਨੂੰ ਦੱਸੀਆਂ, ਇਹ ਵਿਗਿਆਨਕ ਤੌਰ ਤੇ ਪ੍ਰਮਾਣਿਤ ਆ, ਸਬੂਤਾਂ ਦੇ ਆਧਾਰ ਤੇ ਦੱਸੀਆਂ। ਸੋ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤੇ ਦੋਸਤੋ, ਆਪਣੇ ਪੇਜ ਨੂੰ ਵੀ ਫੋਲੋ ਕਰ ਲਿਓ ਤਾਂ ਜੋ ਆਉਣ ਵਾਲੀਆਂ ਜਿਹੜੀਆਂ ਮੈਂ ਸਿਹਤ ਨੂੰ ਲੈ ਕੇ ਵੀਡੀਓਜ਼ ਬਣਾਉਣਾ ਹੈ ਤੁਹਾਡੇ ਵਾਸਤੇ, ਉਹ ਤੁਹਾਡੇ ਤੱਕ ਆਸਾਨੀ ਨਾਲ ਪਹੁੰਚ ਜਾਣ। ਸੋ ਇਜਾਜ਼ਤ ਦਿਓ, ਧੰਨਵਾਦ।